ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਛੋਟੀ ਜਿਹੀ ਗੱਲ ਹੀ ਦੱਸਣ ਲੱਗੀ ਹਾਂ, ਪਰ ਉਹਦੇ ਵਿੱਚ ਬਹੁਤ ਵੱਡਾ ਗਿਆਨ। ਪਰ ਉਹ ਇਹ ਆ ਵੀ ਆਪਾਂ ਸੋਚਦੇ ਹਾਂ ਫਲਾਨਾ ਕੀ ਕਰ ਰਿਹਾ, ਉਹ ਕਿਵੇਂ ਕਰ ਰਿਹਾ, ਉਹ ਕਿਉਂ ਕਰ ਰਿਹਾ, ਆਪਾਂ ਕੀ ਲੈਣਾ। ਜੇ ਆਪਾਂ ਇਹਨਾਂ ਗੱਲਾਂ ਤੋਂ ਪਰਹੇਜ਼ ਰੱਖਾਂਗੇ, ਦੂਰ ਰਹਾਂਗੇ, ਤਾਂ ਆਪਾਂ ਆਪਣੀ ਜ਼ਿੰਦਗੀ ਨੂੰ ਸਫਲ ਬਣਾ ਸਕਦੇ। ਜੇ ਆਪਾਂ ਇਸ ਤਰ੍ਹਾਂ ਸੋਚਦੇ ਰਹੇ ਵੀ ਉਹ ਕੀ ਕਰਦਾ, ਕਿਉਂ ਕਰਦਾ, ਕਿਵੇਂ ਕਰਦਾ, ਉਵੇਂ ਆਪਣੇ ਬੱਚਿਆਂ 'ਤੇ ਵੀ ਪ੍ਰਭਾਵ ਇਸੇ ਤਰ੍ਹਾਂ ਹੀ ਪਵੇਗਾ। ਉਹ ਵੀ ਸੋਚਣਗੇ ਵੀ ਉਹ ਕੀ ਕਰਦਾ, ਕਿਉਂ ਕਰਦੇ ਆ। ਇਸ ਹਿਸਾਬ ਨਾਲ ਜੇਕਰ ਆਪਾਂ ਆਪਣੀ ਜ਼ਿੰਦਗੀ ਵਧੀਆ ਬਤੀਤ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਗੱਲਾਂ ਵੱਲ ਧਿਆਨ ਘੱਟ ਦਿਓ। ਕੋਈ ਅੱਗ ਬੰਨੀ ਜਾਵੇ, ਕੋਈ ਅਗਿਆਰ ਕੰਨੀ ਜਾਵੇ, ਕੋਈ ਧਿਆਨ ਰੱਖਣ ਦੀ ਕੋਈ ਲੋੜ।